ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤਿੰਨ ਪਸ਼ੂ ਵਿਖਾਉਣੇ ਆ, ਦੋ ਝੋਟੀਆਂ ਤੇ ਇੱਕ ਵੈੜ ਬਿਲਕੁਲ ਤਾਜ਼ੀ ਸੂਈ ਆ। ਤੇ ਆਪਾਂ ਪਹੁੰਚੇ ਆ ਵੀਰ ਹਰਪਾਲ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ, ਤੁਸੀਂ ਸੁਣਾਓ?
ਹਾਂਜੀ, ਕਿਰਪਾ ਜੀ ਵਾਹਿਗੁਰੂ ਦੀ।
ਕਿਰਪਾ ਚਾਹੀਦੀ ਵੀਰ।
ਹਾਂ, ਹੋਰ ਠੀਕ ਠਾਕ ਪਰਿਵਾਰ?
ਸਭ ਚੜ੍ਹਦੀ ਕਲਾ ਵੀਰ ਜੀ, ਚੜ੍ਹਦੀ ਕਲਾ।
ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ, ਅਜਨਾਲਾ ਜੀ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
9914594925।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ?
ਹਾਂਜੀ ਹਾਂਜੀ ਹਾਂਜੀ, ਕਰੀਏ ਵੀਰ ਜੀ।
ਇਹ ਵੈੜ ਤੋਂ ਕਰ ਲਈਏ?
ਹਾਂ, ਵੈੜ ਤੋਂ ਕਰ ਲਈਏ ਵੀਰ ਜੀ।
ਦੱਸਿਓ ਹਾਂ, ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਇਹ ਦੂਜਾ ਸੂਆ ਸੂਈ ਵੀਰ ਜੀ, ਅੱਜ ਤੀਜਾ ਦਿਨ ਹੋਇਆ ਸੂਈ ਨੂੰ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਮਗਰ ਵੱਛਾ ਜੇ, ਨਾੜੂ ਜੇ ਨਾਲ ਹੀ ਜੇ ਵੀਰ।
ਠੀਕ ਹੈ ਜੀ, ਮੇਲ ਕਾਫ ਜੇ ਪਿੱਛੇ ਚੈੱਕ ਕਰ ਸਕਦੇ ਤੁਸੀਂ, ਬਿਲਕੁਲ ਅਜੇ ਨਾੜੂ ਤੇ ਆ।
ਹਾਂ ਹਾਂਜੀ ਹਾਂਜੀ ਵੀਰ ਜੀ।
ਇਹ ਕਿੰਨਾ ਕੁ ਇਸ ਟਾਈਮ ਬੋਲਾ?
ਬੋਲਾ ਵੀਰ ਜੀ ਇਹਦੇ ਥੱਲੇ ਕੋਈ 17-18 ਲੀਟਰ ਨਾਲ ਕੋਈ ਮਿਣ ਕੇ ਲੈ ਜੇ ਵੱਛੀ ਥੱਲੇ।
ਠੀਕ ਆ, ਲਓ ਬਾਈ, ਚੰਗੇ ਤਗੜੇ ਕੱਦ ਕਾਠ ਵਾਲੀ ਆ ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਬਹੁਤ ਜ਼ਿਆਦਾ ਵਧੀਆ ਵਾ ਤੇ ਚੰਗੇ ਉੱਚੇ ਕੱਦ ਵਜਨ ਦੀ ਆ।
ਹਾਂਜੀ ਹਾਂਜੀ,
ਇਹ ਖੋਲ ਦੋ ਵੀਰ ਜੀ, ਫਿਰ ਖੋਲ ਕੇ ਵਿਖਾਈਏ।
ਲਓ ਵੀਰ ਜੀ।
ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ ਭਾਜੀ?
ਦੁੱਧ ਵੀਰ ਜੀ ਪਹਿਲੇ ਸੂਏ ਘਰ ਵਾਲਿਆਂ ਦੇ ਵੀ 20-22 ਕਿਲੋ ਦਿੱਤਾ ਤੇ 20-22 ਕਿਲੋ ਰਮਾਨਾ ਚੋਈ ਜਾਣਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 17-18 ਲੀਟਰ ਬਿਲਕੁਲ ਰੈਡੀ ਬੋਲਾ ਤਿਆਰ ਹੈ ਇਸ ਟਾਈਮ ਤੇ ਸੂਈ ਨੂੰ 3 ਦਿਨ ਹੋਏ ਆ ਜੇ। ਤੇ ਚੈੱਕ ਕਰ ਸਕਦੇ ਜੀ, ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਇਹਦਾ ਤੇ ਚੰਗੇ ਤਗੜੇ ਕੱਦ ਕਾਠ ਵਾਲੀ ਆ। ਇਹ ਕ੍ਰਾਸ ਜੇ ਵਿੱਚ ਆ ਜਾਂਦੀ ਵੀਰ ਜੀ?
ਹਾਂ, ਕ੍ਰੋਸ ਵਿੱਚ ਆ ਜਾਂਦੇ, ਜਰਸੀ ਸਾਹੀਵਾਲ ਕ੍ਰੋਸ ਹੋ ਜਾਂਦੀ ਵੀਰ ਜੀ ਇਹ।
ਠੀਕ ਹੈ, ਠੀਕ ਹੈ ਜੀ।
ਹੁਣ ਹਾਂਜੀ ਹਾਂਜੀ, ਫੈਟ ਵੀ ਚੰਗੀ ਆਈ ਜਾਣੀ ਵੀਰ ਜੀ ਹੁਣ ਇਹਦੀ।
ਇਹਦੀ ਫੈਟ ਕੁਆਲਿਟੀ ਵੀ ਚੰਗੀ ਆ ਹਨਾ? ਠੀਕ ਹੈ, ਠੀਕ ਹੈ ਜੀ। ਤੇ ਇੱਧਰਲੀ ਸਾਈਡ ਦਾ ਮਾੜਾ ਜਿਹਾ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾ ਦਿਓ।
ਥਣ ਵੀਰ ਜੀ ਬੜਾ ਚੰਗਾ ਲੱਗਾ ਵੱਛੀ ਨੂੰ।
ਲਓ ਵੀਰ ਜੀ, ਚੈੱਕ ਕਰ ਸਕਦੇ ਜੀ, ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਹੀ ਸ਼ਾਨਦਾਰ ਆ।
ਹਾਂਜੀ ਹਾਂਜੀ
ਕੀ ਮੁੱਲ ਕਰਨਾ ਭਾਈ ਇਹਦਾ ਫਿਰ?
ਵੀਰ ਜੀ, ਮੁੱਲ ਤੁਹਾਨੂੰ ਵੀ ਪਤਾ ਵੀ ਬਾਜ਼ਾਰ ਬੜਾ ਬਾਹਰ ਤੇਜ਼ ਆ।
ਹਾਂਜੀ,
60,000 ਦੇ ਵੀਰ ਜੀ ਦੇ ਦਈਏ।
ਕਰ ਦਈਏ ਮਾਨਦਾਨ?
ਕਰਾ ਦਿਓ ਵੀਰ ਜੀ, ਤੁਹਾਡੀ ਆਪਣੀ ਪਹਿਲੀ ਵੀਡੀਓ, ਕਰਾ ਲਓ ਜੋ ਕਰਾਉਣਾ ਆਪਾਂ।
ਨਹੀਂ, ਦੱਸ ਦੋ, ਜਾਇਜ਼ ਜਾਇਜ਼ ਕਰ ਹੀ ਦਈਏ, ਜਿੱਥੇ ਕੁ ਆਪਾਂ ਛੱਡ ਹੀ ਦੇਣੀ ਆ।
45,000 ਦੀ ਦੇ ਦਈਏ ਵੀਰ ਜੀ।
ਛੱਡ ਦਈਏ 1000 ਹੋਰ ਮੈਂ ਦੇਣਾ।
ਛੱਡ ਦਿੰਦੇ ਵੀਰ ਜੀ।
44 ਦੀ।
44 ਦੀ ਹਾਂ ਨਾ ਵੀਰ ਜੀ, 42,000 ਦੀ ਵੱਛੀ ਦੇਵਾਂਗੇ।
ਠੀਕ ਆ, ਲਓ ਬਾਈ ਜੀ, 42,000 ਦੇ ਚੰਗੇ ਤਗੜੇ ਕੱਦ ਕਾਠ ਵਾਲੀ ਆ।
ਹਾਂ, ਮੰਨ ਲਓ ਵੀ ਕੋਈ ਇੰਨੇ ਇੰਨੇ ਦੁੱਧ ਵਾਲੀ ਕੋਈ ਦਊਗਾ ਨਾ ਜਿੱਦਾਂ ਦੇ ਆਪਾਂ ਦੇਣ ਡਏ, ਮੰਨ ਲਓ 17-18 ਕਿਲੋ ਦੁੱਧ ਹਾਜ਼ਰ ਨਾਜ਼ਰ ਆ ਇਹਦੇ ਵੱਛੀ ਥੱਲੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਆ ਤੇ ਵੀਰ ਦੇ ਕੋਲ ਚੰਗੇ ਪਸ਼ੂ ਹੁੰਦੇ ਆ ਤੇ ਜਾਇਜ਼ ਮੁੱਲ ਵਿੱਚ ਹੁੰਦੇ ਆ।
ਹਾਂ ਹਾਂਜੀ ਹਾਂਜੀ,
ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀਰ ਜੀ ਤੋਕੜ ਗੱਭਣ ਆ।
ਅੱਛਾ ਜੀ, ਇਹ ਕਿੰਨੇ ਕੁ ਸੂਏ ਸੂਈ ਹੋਊਗੀ ਮੈਂ ਸੁਣਾ?
ਹਾਂਜੀ, ਇਹ ਐਰਕੀ ਵੀਰ ਜੀ ਇਹਨੇ ਚੌਥਾ ਸੂਆ ਸੂਣਾ ਜੇ ਤੇ 7 ਕਿਲੋ ਦੁੱਧ ਇਹਦੇ ਥੱਲੇ ਤਿਆਰ ਜੇ।
ਠੀਕ ਆ, ਲਓ ਬਾਈ ਜੀ, ਤਿੰਨ ਸੂਏ। ਠੀਕ ਹੈ, ਠੀਕ ਹੈ। ਤੇ ਗਾਂ ਕਿੰਨੇ ਚਿਰ ਦੀ ਆ?
ਇਹ 3.5 ਮਹੀਨੇ ਵੀਰ ਜੀ ਚੈੱਕ ਪਾਸ ਆ।
ਠੀਕ ਹੈ ਜੀ, ਤੇ ਖੋਲੋ ਵੀਰ ਜੀ ਇਹਨੂੰ ਫਿਰ।
ਹਾਂਜੀ,
ਲਓ ਬਾਈ ਜੀ, ਨੀਲੀ ਰਾਵੀ ਦੇ ਵਿੱਚ ਆ ਗਈ ਆ, ਤੋਕੜ ਗੱਭਣ ਤੇ ਇਸ ਟਾਈਮ ਜਿਹੜਾ 7 ਲੀਟਰ ਬਿਲਕੁਲ ਦੁੱਧ ਤਿਆਰ ਆ ਤੇ 3.5 ਮਹੀਨਿਆਂ ਦੀ ਚੈੱਕ ਪਾਸ ਗੱਭਣ ਆ।
ਚੈੱਕ ਕਰ ਸਕਦੇ ਤੁਸੀਂ, ਕੱਦ ਵਜਨ ਨਾਲੋਂ ਬਹੁਤ ਹੀ ਚੰਗੀ ਹੈ ਵੀ। ਤੇ ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਦਿਓ। ਸੱਜਰ ਨੇ ਕਿੰਨਾ ਕੁ ਚਵਾਇਆ ਭਾਜੀ?
ਸੱਜਣ ਨੇ ਵੀਰ ਜੀ ਇਹਨੇ ਦੁੱਧ ਚਵਾਇਆ ਜੇ 12-13 ਕਿਲੋ।
ਠੀਕ ਹੈ, ਠੀਕ ਹੈ। ਲਓ ਜੀ, 12-13 ਲੀਟਰ ਸੱਜਰ ਨੇ ਦੁੱਧ ਚਵਾਇਆ ਵਾ। ਤੇ ਇਸ ਟਾਈਮ ਜਿਹੜਾ ਹਾਜ਼ਰ ਆ 7 ਲੀਟਰ ਬਿਲਕੁਲ ਕੰਡੇ ਵਾਲਾ ਦੁੱਧ ਰੈਡੀ ਆ। ਤੇ ਬਾਕੀ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ, ਬਹੁਤ ਹੀ ਜ਼ਿਆਦਾ ਲੰਮਾ ਥਣ ਆ ਤੇ ਐਂ ਗਿੱਠ ਗਿੱਠ ਤੇ ਥਣ ਲੱਗਾ ਵਾ। ਤੇ ਬਾਈ ਫਿਰ ਮਿਲਦੀ ਮੁਲਦੀ ਕਿੱਦਾਂ ਪਹਾੜੇ ਤੇ?
ਇਹ ਵੀਰ ਜੀ ਪਹਾੜੇ ਤੇ ਮਿਲਦੀ, ਦੋਵੇਂ ਟਾਈਮ ਮਿਲਦੀ ਪਹਾੜੇ ਤੇ।
ਠੀਕ ਆ। ਲਓ ਬਾਈ ਜੀ, ਪਹਾੜੇ ਵਾਲੇ ਡੰਗਰ ਦਾ ਵਾਧਾ ਹੁੰਦਾ ਵਾ।
ਹਾਂਜੀ ਹਾਂਜੀ। ਇੱਕ ਆ ਕੈਮਰੇ ਕਰਕੇ ਡਰਦੀ, ਉਦਾਂ ਦੇ ਵੀਰ ਜੀ ਹਿਲਦੀਆਂ ਨਹੀਂ ਆ।
ਇਹ ਕੀ ਠੀਕ ਹੈ, ਠੀਕ ਹੈ ਜੀ। ਇਹ ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਹਾਂਜੀ ਹਾਂਜੀ। ਮੁੱਲ ਵੀਰ ਜੀ ਮੰਗਣ ਨੂੰ ਤਾਂ ਭਾਵੇਂ 60 65 ਜੋ ਮਰਜ਼ੀ ਮੰਗੀ ਜਾਈਏ।
ਹਾਂਜੀ।
ਇਹ ਜੱਸ ਨੋ 45,000 ਦੀ ਦੇ ਦਾਂਗੇ।
45 ਦੀ ਕਰਦੀ ਮਾਨਤਾਨ ਕਿ ਜਾਂ?
ਹਾਂਜੀ। ਨਹੀਂ, ਮਾਨਤਾ ਤੁਹਾਨੂੰ ਪਤਾ ਪੂਰੀ ਵੱਡੀ ਚੰਗੀ ਆ ਮੱਝ, ਤੁਹਾਨੂੰ ਪਤਾ ਵਜਨ ਹੀ 40,000 ਦਾ ਵੀਰ ਜੀ।
ਲਓ ਬਾਈ ਜੀ, ਬਿਲਕੁਲ ਜਾਇਜ਼ ਮੁੱਲ ਕਰਤਾ ਜੇ 45,000 ਦੀ ਗਾਂ।
ਹਾਂ
ਚਲੋ ਆਸ ਵੀ ਹੈਗੀ ਇਹਦੀ ਤੇ ਇੰਨੇ ਦੀ ਚਲੋ ਮਿਲਦੀ ਨਹੀਂ।
ਹਾਂ, ਕੋਈ ਵੀਰ ਭਰਾ ਕੋਈ ਫੋਨ ਲਾਊ, ਕੋਈ ਨਹੀਂ, ਮਾਨਤਾਨ ਵੀਰ ਜੀ ਕਰ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਕੀ ਮੌਕੇ ਤੇ ਮਾਨਤਾਨ ਥੋੜਾ ਬਹੁਤਾ ਹੋ ਜਾਊਗਾ। ਤੇ ਆਜੋ ਹੁਣ ਚੰਗੇ ਤਕੜੇ ਕੱਦ ਕਾਠ ਵਾਲੀ ਇੱਕ ਹੋਰ ਦੱਸਿਓ ਵੀਰ ਜੀ ਇਹਦੇ ਬਾਰੇ।
ਹਾਂਜੀ। ਇਹਦੇ ਥੱਲੇ ਵੀਰ ਜੀ ਦੁੱਧ 9 ਕਿਲੋ ਆ ਤੇ ਬੱਚਾ ਇਹਦਾ ਮਰ ਗਿਆ।
ਅੱਛਾ ਜੀ। ਅੱਛਾ ਜੀ।
ਹਾਂਜੀ ਹਾਂਜੀ।
ਇਹ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਵੀਰ ਜੀ ਕੋਈ ਮਹੀਨਾ ਲਾ ਲੇ, ਡੇਢ ਲਾ ਲੇ, ਇੰਨਾ ਕੀ ਹੋਇਆ।
ਠੀਕ ਹੈ। ਲਓ ਬਾਈ, ਚੰਗੇ ਤਕੜੇ ਕੱਦ ਕਾਠ ਵਾਲੀ ਜੈਡ ਬਲੈਕ ਵਿੱਚ ਆ ਗਈ ਆ।
ਹਾਂਜੀ।
ਤੇ ਖੋਲ ਦਿਓ ਵੀਰ ਜੀ ਫਿਰ।
ਲਓ ਵੀਰ ਜੀ।
ਇਹ ਕਿੰਨਾ ਕੁ ਚਵਾਇਆ ਸੀ ਪਿਛਲੇ ਸੂਏ ਦੁੱਧ ਨੇ?
ਦੁੱਧ ਵੀਰ ਜੀ ਘਰ ਵਾਲਿਆਂ ਦੇ ਵੀ 14-15 ਕਿਲੋ ਦੁੱਧ ਭਰਦੀ ਆ ਤੇ ਕੱਦ ਕਾਠ ਵਾਲੀ ਆ, ਵੱਡੀ ਆ।
ਠੀਕ ਹੈ। ਲਓ ਬਾਈ ਜੀ, ਕੱਦ ਵਜਨ ਦੀ ਵੀ ਬਹੁਤ ਚੰਗੀ ਆ ਤੇ 14-15 ਲੀਟਰ ਦੁੱਧ ਚਵਾਉਂਦੀ ਰਹੀ ਪਿਛਲੇ ਸੂਏ। ਤੇ ਚਲੋ ਬੱਚੇ ਬੁੱਚੇ ਕਰਕੇ ਕਿਸੇ ਵਾਲੇ ਹੋ ਜਾਂਦਾ ਹੇਰਵੇ ਕਰਕੇ। ਤੇ ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਇਹਦੀ। ਤੇ ਥਣ ਥੁਣ ਵੀ ਬੜਾ ਜ਼ਿਆਦਾ ਵਿਰਲ ਤੇ ਲੱਗਾ, ਗਿੱਠ ਗਿੱਠ ਤੇ ਥਣ ਲੱਗਾ ਵਾ। ਤੇ ਕੱਦ ਵਜਨ ਦੀ ਤੁਸੀਂ ਚੈੱਕ ਕਰ ਸਕਦੇ, ਬਹੁਤ ਹੀ ਜ਼ਿਆਦਾ ਤਕੜੀ ਆ ਤੇ ਪਿੱਠ ਪੁੜੇ ਵੱਲੋਂ ਵੀ ਚੰਗੀ ਆ। ਇਹ ਦੂਜਾ ਸੂਆ ਸੂਈ ਭਾਜੀ?
ਦੂਜਾ ਸੂਆ ਵੀਰ ਜੀ, ਦੂਜਾ ਸੂਆ।
ਠੀਕ ਹੈ। ਲਓ ਜੀ, ਦੂਜਾ ਸੂਆ ਸੂਈ ਜੇ, ਪਿੱਠ ਪੁੜੇ ਵੱਲੋਂ ਤੁਸੀਂ ਚੈੱਕ ਕਰ ਸਕਦੇ ਜੇ, ਮਜ਼ਬੂਤ ਆ। ਤੇ ਥਣ ਵੀ ਗਿੱਠ ਗਿੱਠ ਤੇ ਲੱਗਾ ਵਾ ਤੇ ਲੰਮਾ ਲੰਮਾ ਥਣ ਆ ਤੇ ਜੈਡ ਬਲੈਕ ਦੇ ਵਿੱਚ ਆ ਗਈ ਆ।
ਚਵਾ ਪਸਮਾ ਵੀਰ ਜੀ ਇੱਕ ਨੰਬਰ ਦਾ ਝੋਟੀ ਦਾ।
ਠੀਕ ਹੈ ਜੀ। ਤੇ ਇਹ ਵੀ ਕਿੱਦਾਂ ਮਿਲਦੀ ਪਹਾੜੇ ਤੇ ਵੀ?
ਇਹ ਵੀ ਪਹਾੜੇ ਦੇ ਵੀਰ ਜੀ, ਇਹ ਮਗਰ ਨੀ ਲੱਤਾਂ ਨੂੰ ਵੰਗਾ ਲੈਂਦੀ ਜੇ ਵੀਰ ਜੀ। ਉਹਨਾਂ ਘਰ ਵਾਲਿਆਂ ਨੇ ਗਜਾਈ ਸੀ, ਵੰਗਾ ਲੈ ਕੇ ਤਾਂ ਥਾਪੀ ਮਾਰ ਕੇ ਬਹਿ ਜਾਣਾ, ਦੋਵੇਂ ਟਾਈਮ ਮੰਨ ਲਓ ਵੀ 9-10 ਕਿਲੋ ਦੁੱਧ ਥੱਲੇ ਤਿਆਰ ਹੈ।
ਠੀਕ ਹੈ, ਠੀਕ ਹੈ। ਅੱਛਾ ਜੀ। ਠੀਕ ਆ। ਲਓ ਜੀ, 9-10 ਲੀਟਰ ਬਿਲਕੁਲ ਕੰਡੇ ਵਾਲਾ ਦੁੱਧ ਤਿਆਰ ਆ ਤੇ ਕੱਦ ਵਜਨ ਦੀ ਬਹੁਤ ਚੰਗੀ ਆ।
ਹਾਂਜੀ
ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਹਾਂਜੀ ਹਾਂਜੀ। ਮੁੱਲ ਵੀਰ ਜੀ ਤੁਹਾਨੂੰ ਪਤਾ ਹੀ ਹੈ, ਜੇ ਤੇ ਬੱਚਾ ਹੁੰਦਾ ਤੇ ਫਿਰ ਤੇ 80-90 ਹਜ਼ਾਰ ਦੀ।
ਹਾਂਜੀ।
ਹੁਣ ਹਰ ਵੀਰ ਜੀ ਆਪਾਂ 60,000 ਦੀ ਦੇ ਦਈਏ।
ਛੱਡ ਦਈਏ, ਜਾਇਜ਼ਾ ਕਰ ਦਈਏ।
ਦੱਸ ਦਿਓ ਤੁਸੀਂ, ਕਰਾ ਲਓ ਵੀਰ ਜੀ।
ਛੱਡ ਦਈਏ ਹਜ਼ਾਰ ਕੁ।
ਹਾਂ ਨਾ ਵੀਰ ਜੀ, 55,000 ਦੀ ਦੇਵਾਂਗੇ।
ਲਓ ਬਾਈ ਜੀ, ਬਿਲਕੁਲ ਜਾਇਜ਼ ਮੁੱਲ ਕਰਤਾ ਜੇ 55,000।
ਹਾਂਜੀ ਹਾਂਜੀ।
ਇਹ ਬਿਲਕੁਲ ਜਾਇਜ਼ ਰੇਟ ਵਿੱਚ ਵੀਰ ਦੇ ਕੋਲ ਪਸ਼ੂ ਹੁੰਦੇ ਆ ਤੇ ਚੰਗੇ ਦੁੱਧ ਵਾਲੇ ਪਸ਼ੂ ਹੁੰਦੇ ਆ। ਤੇ ਬਾਕੀ ਚਲੋ YouTube ਜਿੰਨੇ ਵੀਰ ਭਰਾ ਦੇਖਦੇ ਆ, ਸਾਰੇ ਵੀਰ ਨੂੰ ਜਾਣਦੇ ਹੀ ਆ ਤਕਰੀਬਨ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।